ਕਿੰਨੀ ਉਮਰ ਦੇ ਵਿੱਚ ਤੁਹਾਨੂੰ ਜਿਹੜਾ cancer ਹੋਇਆ ਸੀ? ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਵੀਰ ਜੀ, ਸਾਲ ਕੁ ਹੋਇਆ ਜੀ। ਇਹ 7ਵੇਂ ਮਹੀਨੇ ਮੈਨੂੰ ਪਤਾ ਲੱਗਿਆ ਸੀਗਾ, ਸਾਹ ਦੀ ਦਿੱਕਤ ਆਉਣ ਲੱਗ ਗਈ ਸੀ ਮੈਨੂੰ ਤੇ ਫਿਰ ਟੈਸਟ ਟੁਸਟ ਕਰਾਏ ਸੀ, ਉਹਦੇ ਵਿੱਚ ਕਲੀਅਰ ਹੋ ਗਿਆ ਸੀਗਾ ਕਿ cancer ਸੀਗਾ, ਚੈਸਟ cancer ਤੇ ਗਰਦਨ ਤੇ ਸੀਗਾ ਜੀ।
ਇਹ ਤੋਂ ਪਹਿਲਾਂ ਦੀ ਗੱਲ ਕਰੀਏ ਜੇ ਤੁਸੀਂ ਮਤਲਬ nihang singh ਬਾਣੇ ਦੇ ਵਿੱਚ ਰਹਿੰਦੇ ਹੁੰਦੇ ਸੀ, ਸਰੂਪ ਤੁਹਾਡਾ ਜਿਹੜਾ ਸੀਗਾ, ਤੁਸੀਂ ਪਹਿਲਾਂ ਵੀ ਬਹੁਤ ਸੇਵਾ ਕੀਤੀ ਹੈ ਕਾਫੀ ਅੱਡ ਅੱਡ ਥਾਵਾਂ ਤੇ।
ਜੰਮੂ ਕਸ਼ਮੀਰ ਕੇਸਾਂ ਦੀ ਬੇਅਦਬੀ ਹੋਈ ਸੀ, ਨਵੇਂ ਸ਼ਹਿਰ ਕੇਸਾਂ ਦੀ ਬੇਅਦਬੀ ਹੋਈ ਸੀ, ਜਾਂ ਕਿਤੇ ਕੁਰਾਨ ਸ਼ਰੀਫ ਦੀ ਬੇਅਦਬੀ ਉੱਥੇ ਹੁੰਦੀ ਹੈ ਮਲੇਰਕੋਟਲੇ, ਉੱਥੇ ਵੀ ਅਸੀਂ ਹਾਅ ਦਾ ਨਾਅਰਾ ਮਾਰਨ ਜਾਂਦੇ ਸੀ। ਇਹ ਨਹੀਂ ਕਿ ਸਿੱਖ ਧਰਮ ਵਾਸਤੇ, ਹਿੰਦੂ ਧਰਮ ਵਾਸਤੇ ਵੀ ਅਸੀਂ ਖੜ੍ਹਦੇ ਰਹੇ ਹਾਂ, ਮੁਸਲਮਾਨ ਧਰਮਾਂ ਵਾਸਤੇ ਵੀ ਅਸੀਂ ਖੜ੍ਹਦੇ ਰਹੇ ਸੀਗੇ। 7 ਦਿਨ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ, ਰੋਟੀ ਤੱਕ ਨਹੀਂ ਮੇਰੇ ਤੋਂ ਖਾਧੀ ਜਾਂਦੀ। ਜਦੋਂ ਕੀਮੋਥੈਰੇਪੀ ਲੱਗਦੀ ਸੀ ਨਾ, ਇੱਕ ਬੋਤਲ ਮੈਨੂੰ 36-36 ਘੰਟੇ ਲੱਗ ਜਾਂਦੇ ਇੱਕ 500 ml ਦੀ ਬੋਤਲ ਚੜ੍ਹਨ ਵਾਸਤੇ। ਉਸ ਤੋਂ ਬਾਅਦ ਮੈਨੂੰ ਰੇਡੀਏਸ਼ਨ ਲੱਗੇ, ਜਿਹੜੇ ਮਸ਼ੀਨ ਦੇ ਵਿੱਚ ਪਾ ਕੇ ਕਿਰਨਾਂ ਵੱਜਦੀਆਂ ਹੁੰਦੀਆਂ ਨਾ, ਉਹ ਇੱਥੇ ਛਾਤੀ ਦੇ ਵਿੱਚ ਰਹਿ ਗਿਆ ਸੀ ਥੋੜ੍ਹਾ ਜਿਹਾ, ਤੇ ਫਿਰ ਉਹਦੇ ਨਾਲ ਉਹਨੂੰ ਸਾੜਿਆ ਸੀਗਾ।
ਜਦੋਂ ਕੀਮੋਥੈਰੇਪੀ ਹੁੰਦੀ ਹੈ ਨਾ, ਅਕਸਰ ਜਿਹੜਾ ਹੈ ਉਹ ਸਰੀਰ ਤੇ ਜਿੰਨੇ ਕੇਸ ਹੁੰਦੇ ਨੇ ਉਹ ਉਤਰ ਜਾਂਦੇ ਨੇਗੇ।
ਹਾਂਜੀ, ਬਿਲਕੁਲ, ਮੈਂ ਕਹਿੰਦਾ ਅੱਖਾਂ ਦੇ ਵੀ ਆ, ਭਰਵੱਟਿਆਂ ਦੇ, ਦਾੜ੍ਹੀ ਦੇ, ਸਿਰ ਦੇ ਸਾਰੇ ਕੇਸ ਝੜ ਗਏ ਸੀਗੇ, ਪੂਰੇ ਹੀ ਗੰਜਾ ਹੀ ਹੋ ਗਿਆ ਸੀ ਇੱਕ ਹਿਸਾਬ ਦਾ।
gurbani ਦਾ ਕਿੰਨਾ ਕੁ ਸਾਥ ਮਿਲਿਆ ਤੁਹਾਨੂੰ?
gurbani ਦਾ ਭਾਈ ਸਾਹਿਬ ਜੀ ਬਹੁਤ ਜ਼ਿਆਦਾ ਸਾਥ ਮਿਲਿਆ। ਚੌਪਈ ਸਾਹਿਬ ਦੀ ਬਾਣੀ ਮੈਂ ਪੜ੍ਹਦਾ ਹੀ ਰਹਿੰਦਾ ਹੁੰਦਾ ਸੀ। ਉੱਥੇ ਥੋੜ੍ਹੀ ਜਿਹੀ ਜ਼ਿਆਦਾ ਪੜ੍ਹਨੀ ਪੈਂਦੀ ਸੀ, ਕਿਉਂਕਿ ਦੁੱਖ ਵਿੱਚ ਕਹਿੰਦੇ ਨਾ ਜਦੋਂ ਬੰਦੇ ਤੇ ਦੁੱਖ ਆ ਜਾਂਦਾ ਤੇ gurbani ਹੀ ਸਹਾਰਾ ਦਿੰਦੀ ਆ। ਤੇ ਕੀਮੋਥੈਰੇਪੀਆਂ ਮੈਨੂੰ ਲੱਗਦੀਆਂ ਹਟਦੀਆਂ ਸੀ, 5 ਦਿਨ ਦੀ ਮੈਨੂੰ ਰੈਸਟ ਹੁੰਦੀ ਸੀ। ਉਸ ਤੋਂ ਬਾਅਦ ਤੋਂ 6ਵੇਂ ਦਿਨ ਮੈਂ ਦਰਬਾਰ ਸਾਹਿਬ ਜਾਣਾ ਹੀ ਜਾਣਾ, ਭਾਵੇਂ ਜਿੱਦਾਂ ਮਰਜ਼ੀ ਜਾਵਾਂ। ਮੇਰੀ ਤੇ ਬਹੁਤ ਵੱਡੀ ਬਿਮਾਰੀ ਸੀ, ਜਿਹੜੀਆਂ ਨਿੱਕੀਆਂ ਬਿਮਾਰੀਆਂ ਵਾਲੇ ਵੀ ਦੁਨੀਆ ਛੱਡ ਗਈ ਆ ਸਿਰਫ ਪੈਸੇ ਖਾਤਰ। ਪੈਸੇ ਨਾ ਹੋਣ ਖਾਤਰ ਇਲਾਜ ਨਹੀਂ ਕਰਾ ਸਕਦੇ। ਇੱਥੇ ਬੈਠਾ ਹੀ ਮੈਂ ਸੋਚਦਾ ਹੁੰਦਾ ਸੀ, ਜੇ ਗੁਰੂ ਰਾਮਦਾਸ ਮਹਾਰਾਜ ਨੇ ਜ਼ਿੰਦਗੀ ਬਖਸ਼ੀ, ਦੁਬਾਰੋਂ ਸਵਾਸ ਬਖਸ਼ੇ, ਤੇ ਅਸੀਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਾਂਗੇ।
ਹਰ ਘਰ ਦੇ ਵਿੱਚ ਕੋਈ ਨਾ ਕੋਈ ਮਰੀਜ਼ ਪਿਆ ਹੁੰਦਾ, ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਜਿਹੜੀ ਆ ਉਹ ਅਕਸਰ ਲੱਗੀ ਹੁੰਦੀ ਹੈ ਤੇ ਅਸੀਂ ਡਾਕਟਰਾਂ ਦੇ ਗੇੜੇ ਕੱਢਦੇ ਰਹਿੰਦੇ ਹਾਂ। ਪਰ ਜੇ ਗੱਲ ਕੀਤੀ ਜਾਵੇ ਤਾਂ cancer ਵਰਗੀ ਬਿਮਾਰੀ ਜਿਹੜੀ ਆ ਉਹ ਹਰ ਇੱਕ ਬੰਦਾ ਡਰਦਾ ਹੈ ਕਿ ਸਾਡੇ ਘਰੇ ਨਾ ਆਵੇ, ਸਾਡੇ ਘਰ ਦੇ ਵਿੱਚ ਅਜਿਹੀ ਬਿਮਾਰੀ ਦਾ ਨਾਮ ਵੀ ਨਾ ਲਿੱਤਾ ਜਾਵੇ, ਕਿਉਂਕਿ ਇਹ ਹੈ ਹੀ ਇੰਨੀ ਭਿਆਨਕ ਹੈ ਜਿਸ ਦਾ ਅੰਤ ਬਹੁਤ ਹੀ ਜਿਹੜਾ ਬੁਰਾ ਹੁੰਦਾ। ਪਰ ਅੱਜ ਤੁਹਾਨੂੰ ਇੱਕ ਅਜਿਹੇ ਵਿਅਕਤੀ ਨਾਲ ਮਿਲਵਾ ਰਹੇ ਹਾਂ, ਵੀਰ ਸਾਡੇ ਨਾਲ ਮੌਜੂਦ ਹੈ, ਜਿਹੜਾ ਕਿ cancer ਹੋਣ ਦੇ ਬਾਵਜੂਦ ਕਿੱਦਾਂ cancer ਨਾਲ ਲੜ ਕੇ ਜੂਝ ਕੇ ਵਾਪਿਸ ਆਇਆ ਤੇ ਹੁਣ ਨਵੀਂ ਜ਼ਿੰਦਗੀ ਜਿਹੜੀ ਆਪਣੀ ਸ਼ੁਰੂ ਕੀਤੀ ਹੈ। ਸਾਡੇ ਨਾਲ ਮੌਜੂਦ ਹੈ ਵੀਰ ਗੁਰਦੀਪ ਸਿੰਘ। 29 ਸਾਲਾਂ ਦੀ ਉਮਰ ਹੈ, cancer ਹੋਇਆ ਸੀ ਇਹਨਾਂ ਨੂੰ ਤੇ ਉਸ ਤੋਂ ਬਾਅਦ ਡਾਇਗਨੋਜ਼ ਹੋ ਗਿਆ, ਕਿੱਦਾਂ treatment ਹੋਇਆ, ਕਿੰਨਾ ਲੜਨਾ ਪਿਆ, ਕਿੰਨੀ ਮੁਸ਼ੱਕਤ ਕਰਨੀ ਪਈ ਹੈ ਤੇ ਵਾਪਸੀ ਜਿਹੜਾ ਹੁਣ ਦੁਬਾਰਾ ਆਪਣੀ ਜ਼ਿੰਦਗੀ ਚ ਆਏ ਨੇ। ਮਿਲਵਾਉਂਦੇ ਹਾਂ, ਗੱਲਬਾਤ ਕਰਦੇ ਹਾਂ ਜੀ। ਸਵਾਗਤ ਹੈ ਵੀਰ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੀ ਹਿੰਮਤ ਹੈ ਕਿ ਇਦਾਂ ਦੀ ਬਿਮਾਰੀ ਜਿਸ ਤੋਂ ਲੋਕ ਨਾਮ ਲੈਣ ਤੋਂ ਵੀ ਡਰਦੇ ਨੇ, ਤੁਸੀਂ ਉਹਦੇ ਨਾਲ ਜੂਝੇ, ਲੜ ਕੇ ਤੁਸੀਂ ਵਾਪਸ ਆਏ ਹੋ।
ਜੀ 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 ਜੀ।
ਕਿੰਨੀ ਉਮਰ ਦੇ ਵਿੱਚ ਤੁਹਾਨੂੰ ਜਿਹੜਾ cancer ਹੋਇਆ ਸੀ? ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਵੀਰ ਜੀ, ਸਾਲ ਕੁ ਹੋਇਆ ਜੀ। ਇਹ 7ਵੇਂ ਮਹੀਨੇ ਮੈਨੂੰ ਪਤਾ ਲੱਗਿਆ ਸੀਗਾ, ਸਾਹ ਦੀ ਦਿੱਕਤ ਆਉਣ ਲੱਗ ਗਈ ਸੀ ਮੈਨੂੰ ਤੇ ਫਿਰ ਟੈਸਟ ਟੁਸਟ ਕਰਾਏ ਸੀ, ਉਹਦੇ ਵਿੱਚ ਕਲੀਅਰ ਹੋ ਗਿਆ ਸੀਗਾ ਕਿ cancer ਸੀਗਾ, ਚੈਸਟ cancer ਤੇ ਗਰਦਨ ਤੇ ਸੀਗਾ ਜੀ।
ਅੱਛਾ।
ਜੀ।
ਤੇ ਫਿਰ ਉਸ ਤੋਂ ਬਾਅਦ ਕਿੱਦਾਂ ਮਤਲਬ ਇਹਦਾ ਪ੍ਰੋਸੈਸ ਸਟਾਰਟ ਹੋਇਆ, ਤੁਸੀਂ treatment ਦਾ ਕੀਤਾ, ਕਿੱਦਾਂ ਹੋਇਆ ਉਹ ਸਾਰਾ ਕੁਝ?
ਫਿਰ ਇਹਦੀਆਂ ਜੀ ਦੋ ਰਿਪੋਰਟਾਂ ਆਈਆਂ ਸੀ, ਇੱਕ ਗਈ ਸੀ ਬੰਬੇ ਤੇ ਇੱਕ ਦਿੱਲੀ ਗਈ ਸੀ। ਤੇ ਉਸ ਤੋਂ ਬਾਅਦ ਮੇਰੇ 6 ਕੀਮੋ ਲੱਗੀਆਂ ਨੇ ਤੇ 20 ਰੇਡੀਏਸ਼ਨ ਲੱਗੇ ਜੀ। ਹਾਂਜੀ।
ਇਹ ਤੋਂ ਪਹਿਲਾਂ ਦੀ ਗੱਲ ਕਰੀਏ ਜੇ ਤੁਸੀਂ ਮਤਲਬ nihang singh ਬਾਣੇ ਦੇ ਵਿੱਚ ਰਹਿੰਦੇ ਹੁੰਦੇ ਸੀ, ਸਰੂਪ ਤੁਹਾਡਾ ਜਿਹੜਾ ਸੀਗਾ, ਤੁਸੀਂ ਪਹਿਲਾਂ ਵੀ ਬਹੁਤ ਸੇਵਾ ਕੀਤੀ ਹੈ ਕਾਫੀ ਅੱਡ ਅੱਡ ਥਾਵਾਂ ਤੇ, ਥੋੜ੍ਹਾ ਜਿਹਾ ਉਸ ਜ਼ਿੰਦਗੀ ਬਾਰੇ ਚਾਨਣਾ ਪਾਓ।
ਜੀ ਜੀ। ਜੀ ਜੀ। ਜੀ ਜੀ। ਜੀ, ਮੈਂ ਭਾਈ ਜੋਗਾ ਸਿੰਘ ਖਾਲਿਸਤਾਨੀ ਦੇ ਨਾਲ ਵਿਚਰਦਾ ਰਿਹਾ ਵਾਂ, ਜਿਨ੍ਹਾਂ ਦੇ ਪਿਛਲੇ ਸਮੇਂ 2016 ਦੇ ਵਿੱਚ ਐਕਸੀਡੈਂਟ ਕਰਾ ਦਿੱਤਾ ਗਿਆ ਸੀ, ਉਹਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਉਸ ਟਾਈਮ ਵੀ ਮੈਂ ਨਾਲ ਹੀ ਸੀਗਾ ਉਹਨਾਂ ਦੇ, ਤੇ ਉਸ ਟਾਈਮ ਤੋਂ ਵਿਚਰਦੇ ਰਹੇ ਸੀਗੇ। ਕਾਫੀ ਸੇਵਾਵਾਂ ਕੀਤੀਆਂ, ਜਿੱਦਾਂ ਕਿ ਬਿਆਸ ਮੋਰਚਾ ਲੱਗਾ ਸੀਗਾ, ਸ਼ਿਵ ਸੈਨਾ ਨੇ ਲਲਕਾਰਿਆ ਸੀ, ਉਦੋਂ ਵੀ ਅਸੀਂ ਨਾਲ ਹੀ ਸੀਗੇ। ਜੰਮੂ ਕਸ਼ਮੀਰ ਕੇਸਾਂ ਦੀ ਬੇਅਦਬੀ ਹੋਈ ਸੀ, ਨਵੇਂ ਸ਼ਹਿਰ ਕੇਸਾਂ ਦੀ ਬੇਅਦਬੀ ਹੋਈ ਸੀ, ਜਾਂ ਕਿਤੇ ਕੁਰਾਨ ਸ਼ਰੀਫ ਦੀ ਬੇਅਦਬੀ ਉੱਥੇ ਹੁੰਦੀ ਹੈ ਮਲੇਰਕੋਟਲੇ, ਉੱਥੇ ਵੀ ਅਸੀਂ ਹਾਅ ਦਾ ਨਾਅਰਾ ਮਾਰਨ ਜਾਂਦੇ ਸੀ। ਇਹ ਨਹੀਂ ਕਿ ਸਿੱਖ ਧਰਮ ਵਾਸਤੇ, ਹਿੰਦੂ ਧਰਮ ਵਾਸਤੇ ਵੀ ਅਸੀਂ ਖੜ੍ਹਦੇ ਰਹੇ ਹਾਂ, ਮੁਸਲਮਾਨ ਧਰਮਾਂ ਵਾਸਤੇ ਵੀ ਅਸੀਂ ਖੜ੍ਹਦੇ ਰਹੇ ਸੀਗੇ ਪਿਛਲੇ ਸਮੇਂ ਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਕਾਫੀ ਤੁਹਾਡੀਆਂ ਵੀਡੀਓਜ਼ ਵੀ ਆਈਆਂ ਸੀ ਕਿ ਤੁਸੀਂ ਕਾਫੀ ਮਰੀਜ਼ਾਂ ਦੀ ਜਿਹੜੀ ਆ ਉਹ ਵੀ ਸੇਵਾ ਕਰਦੇ ਰਹੇ ਸੀ ਤੁਸੀਂ।
ਜੀ ਜੀ, ਹਾਂਜੀ, ਕਾਫੀ ਸਮੇਂ ਅਸੀਂ ਲੋੜਵੰਦ ਪਰਿਵਾਰਾਂ ਦੀ ਵੀ ਸੇਵਾ ਕਰਦੇ ਰਹੇ ਹਾਂ। cancer ਹੋਣ ਕਰਕੇ ਉਹ ਛੁੱਟ ਗਈਆਂ ਸੀ ਸਾਡੇ ਕੋਲ, ਹੁਣ ਅਸੀਂ ਦੁਬਾਰਾ ਫੇਰ ਉਹੀ ਉਪਰਾਲਾ ਹੀ ਸ਼ੁਰੂ ਕਰਨ ਲੱਗੇ ਹਾਂ ਔਰ ਥੋੜ੍ਹੇ ਕੁ ਸਮੇਂ ਤੱਕ ਚਾਲੂ ਕਰ ਦੇਣਾ। ਜਿੱਦਾਂ ਕਿ ਦਰਬਾਰ ਸਾਹਿਬ ਦੇ ਲਾਗੇ ਨਸ਼ੇ ਦੀਆਂ ਦੁਕਾਨਾਂ ਹੁੰਦੀਆਂ ਸੀ, ਅਸੀਂ ਉਹ ਵੀ ਜਾ ਜਾ ਕੇ ਬੰਦ ਕਰਾਉਂਦੇ ਰਹੇ ਹਾਂ, ਜਿਹੜੇ ਕਿ ਕਿਲੋ 1.5 ਕਿਲੋ ਏਰੀਏ ਦੇ ਵਿੱਚ ਗਲੀਆਂ ਦੇ ਵਿੱਚ ਜਿੱਥੋਂ ਅਸੀਂ ਲੰਘਦੇ ਹਾਂ ਦਰਬਾਰ ਸਾਹਿਬ ਨੂੰ ਜਾਂਦੇ, ਉੱਥੇ ਕਾਫੀ ਦੁਕਾਨਾਂ ਹੁੰਦੀਆਂ ਸੀ, ਅਸੀਂ ਉਹ ਵੀ ਬੰਦ ਕਰਾਉਂਦੇ ਰਹੇ ਹਾਂ ਜੀ।
ਤੇ ਉਹ ਤੁਹਾਨੂੰ ਜਦੋਂ cancer ਹੋਇਆ ਉਸ ਤੋਂ ਬਾਅਦ ਫਿਰ ਜਿਹੜਾ ਤੁਹਾਡਾ treatment ਸੀ, ਕਿਉਂਕਿ ਬਹੁਤ ਮਹਿੰਗਾ ਹੁੰਦਾ ਖਰਚਾ ਸਾਰਾ ਉਹਦਾ, ਫਿਰ ਕਿੱਥੋਂ ਹੋਇਆ ਪੂਰਾ?
ਜੀ ਜੀ। ਤਕਰੀਬਨ ਮੇਰੇ ਤੇ treatment 'ਤੇ ਘੱਟੋ ਘੱਟ ਸ਼ੁਰੂ ਤੋਂ ਲੈ ਕੇ ਹੁਣ ਤੱਕ ਦਾ 10 ਕੁ ਲੱਖ ਰੁਪਇਆ ਖਰਚਾ ਆ ਚੁੱਕਿਆ ਵਾ, ਜਿਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਕਿਰਪਾ ਰਹੀ ਆ ਕਿ ਅੱਜ ਮੈਂ ਫੇਰ ਵਿਚਰਨ ਲੱਗ ਗਿਆ, ਪੰਥ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੱਤਾ ਵਾ। ਕਿ ਸਭ ਤੋਂ ਪਹਿਲਾਂ ਜਦੋਂ ਮੈਂ ਹੋਸਪਿਟਲ ਦਾਖਲ ਹੋਇਆ ਸੀਗਾ ਤੇ ਭਾਈ ਮੁਕੇਰੀਆਂ ਤੋਂ ਨੇ ਪ੍ਰਿਤਪਾਲ ਸਿੰਘ ਜੀ ਮੁਕੇਰੀਆਂ ਤੋਂ, ਉਹਨਾਂ ਦਾ ਸਭ ਤੋਂ ਪਹਿਲਾਂ ਮੈਨੂੰ ਫੋਨ ਆਇਆ ਸੀ। ਮੈਂ ਪਹਿਲਾਂ ਬੇਨਤੀ ਲਾਤੀ ਸੀ ਉਹਨਾਂ ਨੂੰ, ਤੇ ਪਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਆਪਣੇ ਆਪ ਹੀ ਮੈਨੂੰ ਫੋਨ ਆ ਗਿਆ ਸੀਗਾ ਤੇ ਕਿਸ ਤਰ੍ਹਾਂ ਚੱਲਦਾ ਇਲਾਜ। ਮੈਂ ਕਿਹਾ ਹਜੇ ਮੈਂ ਦਾਖਲ ਹੋਇਆ ਹੀ ਹਾਂ, ਤੇ ਉਹਨਾਂ ਨੇ ਪਹਿਲੇ ਦਿਨ ਤੋਂ ਹੀ ਸਟਾਰਟ ਕਰਤੀ ਸੇਵਾ ਭੇਜਣੀ ਸੰਗਤਾਂ ਨੂੰ ਅਵੇਅਰ ਕੇ। ਤੇ ਬਾਕੀ ਭਾਈ ਰਣਜੀਤ ਸਿੰਘ ਜੀ ਦਮਦਮੀ ਟਕਸਾਲ, ਭਾਈ ਭੁਪਿੰਦਰ ਸਿੰਘ ਜੀ 6 ਜੂਨ ਤੇ ਬਲਜਿੰਦਰ ਸਿੰਘ ਜੀ ਪਰਵਾਨਾ, ਲਾਡੀ ਵੀਰ, ਇਹਨਾਂ ਨੇ ਫਿਰ ਸਾਰਿਆਂ ਨੇ ਵੀਡੀਓ ਪਾਉਣੀਆਂ ਚਾਲੂ ਕਰਤੀਆਂ ਸੀ ਤੇ ਸਾਰੀ ਸੰਗਤਾਂ ਨੇ ਥੋੜ੍ਹੀ ਥੋੜ੍ਹੀ ਸੇਵਾ ਦੇ ਸੰਬੰਧ ਭੇਜ ਭੇਜ ਕੇ ਤੇ ਮੇਰਾ ਇਲਾਜ ਕਰਾਇਆ। ਜਿਸ ਦਿਨ ਮੈਂ ਹੋਸਪਿਟਲ ਐਡਮਿਟ ਹੋਇਆ ਸੀ, ਮੇਰੇ ਕੋਲ 30-35 ਹਜ਼ਾਰ ਰੁਪਇਆ ਸਾਰਾ ਸੀਗਾ, ਤੇ ਬਾਅਦ 'ਚ ਵੱਡੇ ਭਰਾ ਨੇ 2-3 ਲੋਨ ਲਏ ਤੇ ਫਿਰ ਹੌਲੀ ਹੌਲੀ ਕਲੀਅਰ ਹੁੰਦੇ ਰਹੇ ਨਾਲ ਦੀ ਨਾਲ। ਬਾਕੀ ਸਾਰੇ ਲੋਨ ਤਾਂ ਉਤਰ ਗਏ, ਬਸ ਇੱਕੋ ਹੀ ਲੋਨ ਰਹਿ ਗਿਆ ਸੀ ਉਹ 2 ਕੁ ਲੱਖ ਦਾ ਜੀ।
ਅੱਛਾ, ਅਕਸਰ ਨਾ ਇਹ ਚੀਜ਼ ਸੁਣੀ ਦੀ ਹੈ ਕਿ ਜਦੋਂ cancer ਹੁੰਦਾ ਨਾ ਕਿਸੇ ਨੂੰ ਤੇ ਉਹਦਾ ਜਿਹੜਾ ਇੱਕ treatment ਹੈ ਜਾਂ ਉਹਦੇ ਵਿੱਚੋਂ ਉਸ ਸਟੇਜ ਚੋਂ ਨਿਕਲਣਾ ਬੜਾ ਔਖਾ ਹੈ, ਬਹੁਤ ਦਰਦ ਹੁੰਦੀ ਹੈ, ਉਹ ਕਿੱਦਾਂ ਦਾ ਤੁਹਾਨੂੰ ਜਿਹੜਾ ਫੀਲਿੰਗ ਸੀ ਤੁਹਾਡੀ?
ਹਾਂਜੀ। ਜੀ ਜੀ। ਬਿਲਕੁਲ ਜੀ। ਭਾਈ ਜਿਹੜੀਆਂ ਤਾਂ ਕੀਮੋਥੈਰੇਪੀਆਂ ਮੈਨੂੰ ਲੱਗਦੇ ਰਹੀਆਂ, ਉਹਦੇ ਵਿੱਚ ਤਾਂ ਮੈਨੂੰ ਮੁਸ਼ਕਲ ਹੈ ਨਹੀਂ ਸੀ ਮੈਂ ਬਚ ਸਕੂੰਗਾ, ਤੇ ਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ ਆ ਹੌਲੀ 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 ਸਹਿੰਦੇ ਗਏ, ਪਰ ਬਹੁਤ ਦੁੱਖ ਝੱਲਣੇ ਪਏ ਉਸ ਚੀਜ਼ ਦੇ ਵਿੱਚ ਮੈਨੂੰ। ਜਦੋਂ ਕੀਮੋਥੈਰੇਪੀਆਂ ਲੱਗਦੀਆਂ ਰਹੀਆਂ, ਉਦੋਂ ਤਾਂ ਬਹੁਤ ਮੁਸ਼ਕਲ ਸੀਗਾ ਜੀ। ਸਰੀਰ ਇੱਕ ਵਾਰੀ ਤਾਂ ਪੂਰਾ ਡਾਊਨ ਕਰ ਦਿੰਦਾ ਸੀ, ਕਿਉਂਕਿ ਹਫ਼ਤੇ ਵਿੱਚ ਮੈਨੂੰ 7 ਕੀਮੋਆਂ ਲੱਗਦੀਆਂ ਸੀਗੀਆਂ ਤੇ 7 ਦਿਨ ਹਸਪੀਟਲ ਐਡਮਿਟ ਹੀ ਰਹਿਣਾ ਪੈਂਦਾ ਸੀ। ਉਹ 7 ਦਿਨ ਤੇ ਮੇਰੇ ਵਾਸਤੇ ਇੱਕ ਬਹੁਤ ਮੁਸ਼ਕਲ ਜੀ ਸੀ ਦਿਨ ਸੀਗੇ। 7 ਦਿਨ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ, ਰੋਟੀ ਤੱਕ ਨਹੀਂ ਮੇਰੇ ਤੋਂ ਖਾਧੀ ਜਾਂਦੀ ਜਦੋਂ ਕੀਮੋਥੈਰੇਪੀ ਲੱਗਦੀ ਸੀ ਨਾ। ਇੱਕ ਬੋਤਲ ਮੈਨੂੰ 36 36 ਘੰਟੇ ਲੱਗ ਜਾਂਦੇ ਸੀ, ਇੱਕ 500 ml ਦੀ ਬੋਤਲ ਚੜ੍ਹਨ ਵਾਸਤੇ 36 ਘੰਟੇ ਲੱਗ ਜਾਂਦੇ ਤੇ ਰੋਟੀ ਵੀ ਨਹੀਂ ਖਾਧੀ ਜਾਂਦੀ ਹੁੰਦੀ ਸੀ ਮੇਰੇ ਤੋਂ।
ਤੇ ਕਿੱਦਾਂ ਫਿਰ ਮਤਲਬ ਜਦੋਂ ਤੁਹਾਡੇ ਤੇ ਥੈਰੇਪੀ ਹੁੰਦੀ ਹੈ, ਉਸ ਤੋਂ ਬਾਅਦ ਫਿਰ ਕੀ ਪ੍ਰੋਸੀਜਰ ਹੁੰਦਾ ਉਹ ਸਾਰਾ ਕਿੱਦਾਂ ਕਰਦੇ ਨੇ ਡਾਕਟਰ?
ਜੀ ਜੀ। ਇੱਕ ਜੀ ਆਪਣਾ ਮੇਰੇ ਖਿਆਲ ਨਾਲ ਇੱਕ ਕੋਬਰਾ ਸੱਪ ਤੇ ਦੋ ਸੱਪਾਂ ਦਾ ਹੋਰ ਇੱਕ ਪੁਆਇੰਟ ਪੁਆਇੰਟ ਚੜ੍ਹਦਾ ਸੀਗਾ 500 ml ਦੀ ਬੋਤਲ 'ਚ, ਉਹਦੇ ਵਿੱਚ ਪਾਉਂਦੇ ਸੀ ਕੈਮੀਕਲ ਤੇ ਉਹ ਇੱਕ ਬੋਤਲ ਜਿਹੜੀ ਮਸ਼ੀਨ ਦੇ ਰਾਹੀਂ ਚੱਲਦੀ ਹੁੰਦੀ ਸੀ ਮੈਨੂੰ, ਇੱਕ 500 ml ਦੀ ਬੋਤਲ 36 ਘੰਟਿਆਂ ਦੇ ਵਿੱਚ ਚੜ੍ਹਦੀ ਹੁੰਦੀ ਸੀ।
ਤੇ ਉਹਦੇ ਨਾਲ ਫਿਰ ਜਿਹੜਾ ਤੁਹਾਡਾ ਹੌਲੀ ਹੌਲੀ treatment ਹੁੰਦਾ ਗਿਆ।
ਹਾਂਜੀ ਹਾਂਜੀ, ਉਹਦੇ ਨਾਲ ਹੌਲੀ ਹੌਲੀ ਜਿਹੜੀਆਂ ਗਿਲਟੀਆਂ ਸੀ ਉਹਨੂੰ ਗਾਲ ਦਿੰਦੀ ਸੀ ਤੇ ਫਿਰ ਥੋੜ੍ਹਾ ਜਿਹਾ ਰਹਿ ਗਿਆ ਸੀ। ਉਸ ਤੋਂ ਬਾਅਦ ਮੈਨੂੰ ਰੇਡੀਏਸ਼ਨ ਲੱਗੇ, ਜਿਹੜੇ ਮਸ਼ੀਨ ਦੇ ਵਿੱਚ ਪਾ ਕੇ ਕਿਰਨਾਂ ਵੱਜਦੀਆਂ ਹੁੰਦੀਆਂ ਨਾ, ਉਹ ਇੱਥੇ ਛਾਤੀ ਦੇ ਵਿੱਚ ਰਹਿ ਗਿਆ ਸੀ ਥੋੜ੍ਹਾ ਜਿਹਾ ਤੇ ਫਿਰ ਉਹਦੇ ਨਾਲ ਉਹਨੂੰ ਸਾੜਿਆ ਸੀਗਾ।
ਅੱਛਾ।
ਹਾਂਜੀ।
ਤੇ ਜਦੋਂ ਕੀਮੋਥੈਰੇਪੀ ਹੁੰਦੀ ਹੈ ਨਾ, ਅਕਸਰ ਜਿਹੜਾ ਉਹ ਸਰੀਰ ਤੇ ਜਿੰਨੇ ਕੇਸ ਹੁੰਦੇ ਨੇ ਉਹ ਉਤਰ ਜਾਂਦੇ ਨੇਗੇ।
ਜੀ ਜੀ। ਹਾਂਜੀ ਹਾਂਜੀ, ਬਿਲਕੁਲ। ਮੈਂ ਕਹਿੰਦਾ ਅੱਖਾਂ ਦੇ ਵੀ ਆ, ਭਰਵੱਟਿਆਂ ਦੇ, ਦਾੜ੍ਹੀ ਦੇ, ਸਿਰ ਦੇ ਸਾਰੇ ਕੇਸ ਝੜ ਗਏ ਸੀਗੇ, ਪੂਰੇ ਹੀ ਗੰਜਾ ਹੀ ਹੋ ਗਿਆ ਸੀ ਇੱਕ ਹਿਸਾਬ ਦਾ, ਤੇ ਹੁਣ ਫਿਰ ਦੁਬਾਰਾ ਆਉਣੇ ਚਾਲੂ ਹੋ ਗਿਆ ਕੇਸ। ਹਾਂਜੀ।
ਅੱਛਾ, ਇਹ ਸਾਰੇ ਪ੍ਰੋਸੀਜਰ ਦੇ ਵਿੱਚ ਜਦੋਂ ਤੁਹਾਨੂੰ ਕੀਮੋਥੈਰੇਪੀਆਂ ਲੱਗਦੀਆਂ ਸੀਗੀਆਂ, gurbani ਦਾ ਕਿੰਨਾ ਕੁ ਸਾਥ ਮਿਲਿਆ ਤੁਹਾਨੂੰ?
ਜੀ ਜੀ। gurbani ਦਾ ਭਾਈ ਸਾਹਿਬ ਜੀ ਬਹੁਤ ਜ਼ਿਆਦਾ ਸਾਥ ਮਿਲਿਆ। ਚੌਪਈ ਸਾਹਿਬ ਦੀ ਬਾਣੀ ਮੈਂ ਪੜ੍ਹਦਾ ਹੀ ਰਹਿੰਦਾ ਹੁੰਦਾ ਸੀ ਹੋਸਪਿਟਲ ਜਦੋਂ ਕੀਮੋ ਲੱਗਦੀਆਂ ਸੀ, ਉੱਦਾਂ ਤਾਂ ਚੱਲਦਾ ਹੀ ਰਹਿੰਦਾ ਸੀਗਾ। ਉੱਥੇ ਥੋੜ੍ਹੀ ਜਿਹੀ ਜ਼ਿਆਦਾ ਪੜ੍ਹਨੀ ਪੈਂਦੀ ਸੀ, ਕਿਉਂਕਿ ਦੁੱਖ ਵਿੱਚ ਕਹਿੰਦੇ ਨਾ ਜਦੋਂ ਬੰਦੇ ਤੇ ਦੁੱਖ ਆ ਜਾਂਦਾ ਤੇ gurbani ਹੀ ਸਹਾਰਾ ਦਿੰਦੀ ਆ। ਤੇ gurbani.
ਤੇ ਉਹੀ ਚੀਜ਼ ਕਿ ਤੁਹਾਨੂੰ ਕੋਈ ਇਦਾਂ ਦਾ ਜਿਵੇਂ ਟਾਈਮ ਆਇਆ ਹੋਵੇ ਕਿ ਜਦੋਂ ਤੁਹਾਨੂੰ ਲੱਗਿਆ ਹੋਵੇ ਕਿ ਹੁਣ ਬਸ ਇਸ ਤੋਂ ਬਾਅਦ ਖਤਮ ਹੈ ਬਈ, ਮੇਰੇ ਤੋਂ ਨਹੀਂ ਸਹਿਆ ਜਾਣਾ, ਪਰ gurbani ਨੇ ਤੁਹਾਨੂੰ ਬਚਾ ਕੇ ਰੱਖਿਆ।
ਜੀ ਜੀ। ਜੀ ਬਿਲਕੁਲ ਬਿਲਕੁਲ, ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਰਹੀ ਹੈ। ਮੈਂ ਦਰ ਨਹੀਂ ਛੱਡਿਆ ਗੁਰੂ ਰਾਮਦਾਸ ਦਾ। ਤੇ ਕੀਮੋਥੈਰੇਪੀਆਂ ਮੈਨੂੰ ਲੱਗਦੀਆਂ ਹਟਦੀਆਂ ਸੀ ਤੇ 5 ਦਿਨ ਦੀ ਮੈਨੂੰ ਰੈਸਟ ਹੁੰਦੀ ਸੀ, ਉਸ ਤੋਂ ਬਾਅਦ ਕਮਰੇ ਚੋਂ ਬਾਹਰ ਨਹੀਂ ਨਿਕਲਣਾ ਸੀ, ਕਮਰੇ ਦੇ ਵਿੱਚ ਹੀ ਰਹਿਣਾ ਪੈਂਦਾ ਸੀ। ਉਸ ਤੋਂ 6ਵੇਂ ਦਿਨ ਮੈਂ ਦਰਬਾਰ ਸਾਹਿਬ ਜਾਣਾ ਹੀ ਜਾਣਾ, ਭਾਵੇਂ ਜਿੱਦਾਂ ਮਰਜ਼ੀ ਜਾਵਾਂ, ਗੁਰੂ ਰਾਮਦਾਸ ਦੇ ਦਰਸ਼ਨ ਕਰਕੇ ਜ਼ਰੂਰ ਵਾਪਸ ਆਉਣਾ ਸੀਗਾ। ਤੇ ਗੁਰੂ ਰਾਮਦਾਸ ਦੀ ਕਿਰਪਾ ਹੀ ਰਹੀ ਆ ਸਭ ਤੋਂ ਵੱਡੀ ਤਾਂ ਜੀ।
ਅੱਛਾ, ਲੱਗਦਾ ਕਿ ਜਦੋਂ ਇਦਾਂ ਦਾ ਕਿਸੇ ਬੰਦੇ ਤੇ ਟਾਈਮ ਆਉਂਦਾ ਹੈ ਤਾਂ ਉਦੋਂ ਆਪਣੇ ਜਿਹੜੇ ਯਾਰ ਦੋਸਤ ਮਿੱਤਰ ਨੇ ਜਾਂ ਸੰਗੀ ਸਾਥੀ ਨੇ, ਉਹਨਾਂ ਨਾਲੋਂ ਜ਼ਿਆਦਾ ਜਿਹੜੇ ਗੁਰ ਭਾਈ ਨੇ ਸਾਡੇ, ਉਹ ਜ਼ਿਆਦਾ ਸਾਡੀ ਹੈਲਪ ਕਰਦੇ ਨੇ?
ਬਿਲਕੁਲ ਜੀ ਬਿਲਕੁਲ, ਕੀਤੀ ਆ ਮੇਰੀ ਕਾਫੀ ਵੀਰਾਂ ਨੇ ਮਦਦ ਕੀਤੀ ਹੈ ਜੀ।
ਜਿਨ੍ਹਾਂ ਨੂੰ ਤੁਸੀਂ ਕਦੇ ਪਰਸਨਲੀ ਮਿਲੇ ਵੀ ਨਹੀਂ ਹੈਗੇ, ਉਹਨਾਂ ਵੱਲੋਂ ਵੀ ਸੇਵਾ ਆਉਣੀ,
ਹਾਂਜੀ ਹਾਂਜੀ, ਉਹਨਾਂ ਦਾ ਮੈਨੂੰ ਜ਼ਿਆਦਾ ਸਹਿਯੋਗ ਰਿਹਾ ਜੀ, ਜਿਨ੍ਹਾਂ ਨੂੰ ਮੈਂ ਕਦੇ ਮਿਲਿਆ ਨਹੀਂ ਹੈ ਨਾ, ਉਹਨਾਂ ਦਾ ਮੇਰਾ ਬਹੁਤ ਜ਼ਿਆਦਾ ਸਹਿਯੋਗ ਰਿਹਾ ਜੀ। ਥੋੜ੍ਹੀ ਥੋੜ੍ਹੀ ਸੇਵਾ।
ਇੱਕ ਸਿਰਫ ਗੁਰੂ ਹੋਣ ਕਰਕੇ ਕਿ ਗੁਰੂ ਤੁਹਾਡੇ ਨਾਲ ਹੈ ਤੇ ਉਹ ਤੁਹਾਡਾ ਗੁਰ ਭਾਈ ਹੈ, ਸਿਰਫ ਉਸ ਕਰਕੇ ਤੁਹਾਡਾ ਸਹਿਯੋਗ ਉਹਨਾਂ ਵੱਲੋਂ।
ਬਿਲਕੁਲ ਬਿਲਕੁਲ ਜੀ। ਜਿਹੜੇ ਮੈਨੂੰ ਮੈਂ ਤਾਂ ਕਈ ਕਦੇ ਮੈਂ ਨਾ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ, ਮੈਂ ਵੇਖਿਆ ਤੱਕ ਨਹੀਂ ਹੋਣਾ ਉਹਨਾਂ ਨੂੰ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ ਹੈ ਜੀ।
ਹੁਣ ਅੱਗੇ ਫਿਰ ਕੀ ਸੋਚਿਆ ਵੀ ਤੁਹਾਡੇ ਤੇ ਜਦੋਂ ਇੰਨੀ ਸਾਰੀ ਤੁਹਾਡੇ ਨਾਲ ਇੰਨੇ ਲੱਗ ਜਣੇ ਆ ਕੇ ਖੜੇ, ਤੁਹਾਡੀ ਮਦਦ ਕੀਤੀ, ਹੁਣ ਤੁਸੀਂ ਕਿੱਦਾਂ ਫਿਰ ਉਤਾਰੋਗੇ ਸਾਰਾ ਉਹਨਾਂ ਦਾ?
ਜੀ ਜੀ।
ਅਸੀਂ ਤੇ ਕੌਣ ਹੁੰਦੇ ਜੀ ਤਾਰਨ ਵਾਲੇ, ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ, ਉਹਨਾਂ ਨੂੰ ਚੜ੍ਹਦੀ ਕਲਾ ਰੱਖਣ। ਤੇ ਮੈਂ ਤਾਂ ਸਾਰਿਆਂ ਵੀਰਾਂ ਦਾ ਹੀ ਧੰਨਵਾਦ ਕਰਦਾ, ਤੇ ਸਭ ਤੋਂ ਪਹਿਲਾਂ ਤਾਂ ਭਾਈ ਪ੍ਰਿਤਪਾਲ ਸਿੰਘ ਜੀ ਮੁਕੇਰੀਆਂ ਦਾ, ਜਿਨ੍ਹਾਂ ਦੇ ਪਹਿਲਾ ਦਿਨ ਤੋਂ ਲੈ ਕੇ ਤੇ ਹੁਣ ਤੱਕ ਵੀ ਮੈਨੂੰ ਫੋਨ ਕਰਕੇ ਪੁੱਛਦੇ ਆ, ਗੁਰਦੀਪ ਸਿੰਘ ਜੀ ਕੋਈ ਦਿੱਕਤ ਹੋਏ ਤੇ ਮੈਨੂੰ ਯਾਦ ਕਰਿਓ, ਆਪਾਂ ਪਹਿਲਾਂ ਵਾਂਗ ਹੀ ਫੇਰ ਤੁਹਾਡੀ ਸਹਾਇਤਾ ਕਰਾਂਗੇ। ਹਾਂਜੀ, ਬਾਕੀ ਸਾਰੇ ਵੀਰਾਂ ਦਾ ਹੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਨੇ ਮੇਰੀ ਔਖੇ ਟਾਈਮ ਤੇ ਬਾਂਹ ਫੜੀ ਹੈ ਜੀ।
ਤੇ ਹੁਣ ਇਦਾਂ ਹੀ ਜਿਵੇਂ ਹੁਣ ਤੁਹਾਡੀ ਕਿਸੇ ਨੇ ਹੈਲਪ ਕੀਤੀ ਹੈ, ਅੱਗੇ ਜੇ ਲੋੜਵੰਦ ਕੋਈ ਤੁਹਾਡੇ ਕੋਲੇ ਆਉਂਦਾ, ਤੁਸੀਂ ਅੱਗੇ ਮਦਦ ਕਰੋਗੇ ਨਾਲ ਰਲ ਕੇ?
ਜੀ ਜੀ ਬਿਲਕੁਲ ਬਿਲਕੁਲ ਭਾਈ ਸਾਹਿਬ ਜੀ, ਮੈਂ ਹਸਪੀਟਲ ਦੇ ਵਿੱਚ ਰਹਿ ਕੇ ਨਾ 6-7 ਮਹੀਨੇ ਮੈਂ ਹਸਪੀਟਲ ਰਿਹਾ ਵਾਂ ਤੇ ਉੱਥੇ ਮੈਂ ਦੁੱਖ ਝੱਲੇ ਆ। ਮੈਂ ਕਹਿੰਦਾ ਮੇਰੀ ਤੇ ਬਹੁਤ ਵੱਡੀ ਬਿਮਾਰੀ ਸੀ, ਜਿਹੜੀਆਂ ਨਿੱਕੀਆਂ ਬਿਮਾਰੀਆਂ ਵਾਲੇ ਵੀ ਦੁਨੀਆ ਛੱਡ ਗਈ ਆ ਸਿਰਫ ਪੈਸੇ ਖਾਤਰ, ਪੈਸੇ ਨਾ ਹੋਣ ਖਾਤਰ ਇਲਾਜ ਨਹੀਂ ਕਰਾ ਸਕਦੇ। ਤੇ ਮੈਂ ਉੱਥੇ ਬੈਠਾ ਹੀ ਮੈਂ ਸੋਚਦਾ ਹੁੰਦਾ ਸੀ, ਜੇ ਗੁਰੂ ਰਾਮਦਾਸ ਮਹਾਰਾਜ ਨੇ ਜ਼ਿੰਦਗੀ ਬਖਸ਼ੀ, ਦੁਬਾਰੋਂ ਸਵਾਸ ਬਖਸ਼ੇ ਤੇ ਅਸੀਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਾਂਗੇ। ਤੇ ਹੁਣ ਅਸੀਂ ਥੋੜ੍ਹੇ ਕੁ ਦਿਨ ਹੋਏ, ਲਾਡੀ ਵੀਰ ਮੇਰੇ ਨਾਲ ਇੱਕ ਵੀਰ ਹੋਰ ਨੇ ਤੇ ਸਤਵਿੰਦਰ ਸਿੰਘ ਜੀ, ਉਹਨਾਂ ਨਾਲ ਸਲਾਹ ਕੀਤੀ ਸੀ ਤੇ ਆਪਾਂ ਦੁਬਾਰੋਂ ਫਿਰ ਕਰੀਏ ਸੇਵਾ ਚਾਲੂ, ਜਿੰਨੇ ਯੋਗ ਵੀ ਹੁੰਦੇ ਆ ਆਪਣੀ ਦਸਾਂ ਨੌਂ ਦੀ ਕਿਰਤ ਵਿੱਚੋਂ ਦਸਵੰਧ ਕੱਢ ਕੇ ਹੋਰ ਵੀਰਾਂ ਭਰਾਵਾਂ ਨੂੰ ਨਾਲ ਜੋੜ ਕੇ ਤੇ ਆਪਾਂ ਲੋੜਵੰਦ ਪਰਿਵਾਰਾਂ ਦੀ ਹੈਲਪ ਕਰ ਸਕੀਏ, ਕਿਉਂਕਿ ਹਸਪੀਟਲ ਦੇ ਵਿੱਚ ਬਹੁਤ ਔਖਾ ਸਮਾਂ ਮੈਂ ਵੇਖਿਆ ਅੱਖੀ। ਪਹਿਲਾਂ ਤਾਂ ਉੱਦਾਂ ਸੇਵਾ ਕਰਦੇ, ਹੁਣ ਤੇ ਅੱਖੀ ਦੇਖ ਕੇ ਹੀ ਸੇਵਾ ਕਰਨ ਲੱਗੇ ਹਾਂ ਜੀ। ਹਾਂਜੀ।
ਤੇ ਤੁਸੀਂ ਹੁਣ ਤੁਹਾਡਾ treatment ਪੂਰਾ ਹੋ ਗਿਆ ਕਿ ਹਜੇ ਬਾਕੀ ਹੈ?
ਨਹੀਂ ਭਾਜੀ, ਹਜੇ ਰਿਪੋਰਟਾਂ ਬਾਕੀ ਨੇ ਜੀ, ਤੇ ਮੇਰੇ ਖਿਆਲ ਨਾਲ ਇਸੇ ਹੀ 11 ਤਰੀਕ ਨੂੰ ਮੇਰੀ ਪਿੱਠ ਸਕੈਨ ਹੋਣੀ ਹੈ, ਜਿਹਦੇ ਵਿੱਚ ਪਤਾ ਲੱਗੂਗਾ ਕਿੰਨੀ ਕੁ ਸਰੀਰ ਨੇ ਰਿਕਵਰੀ ਕਰ ਦਿੱਤੀ ਹੋਈ ਹੈ।
ਤੇ ਫਿਰ ਹੁਣ ਸੁਣਨ ਦੇ ਵਿੱਚ ਆਇਆ ਕਿ ਤੁਸੀਂ ਨਾਲ ਨਾਲ ਆਪਣੀ ਕਿਰਤ ਕਮਾਈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ ਆਲਰੇਡੀ।
ਹਾਂਜੀ ਹਾਂਜੀ, ਮੈਂ ਜੀ ਨਾਲ ਆਪਣਾ ਸ਼ਰਦਾਈ ਦਾ ਕੰਮ ਚਾਲੂ ਕੀਤਾ ਵਾ ਤੇ ਨਾਲ ਨਾਲ ਸ਼ਸਤਰਾਂ ਦੀ ਵੀ ਕਿਰਤ ਹੁਣ ਚਾਲੂ ਕਰ ਦਿੱਤੀ ਹੋਈ ਆ। ਆਨਲਾਈਨ ਵਾਸਤੇ ਜਿਹੜੇ ਸ਼ਸਤਰ ਵੀਰਾਂ ਨੇ ਲੈਣੇ ਹੁੰਦੇ ਆ, ਉਹ ਨਾਲ ਦੀ ਨਾਲ ਚਾਲੂ ਕਰ ਦਿੱਤੀ ਹੋਈ ਆ।
ਤੇ ਜਦੋਂ ਬਿਮਾਰੀ ਮਤਲਬ ਹਜੇ ਤੁਹਾਨੂੰ ਕੁਝ ਟਾਈਮ ਹੀ ਹੋਇਆ ਰਿਕਵਰ ਹੋਇਆ ਨੂੰ, ਤਾਂ ਲੱਗਦਾ ਨਹੀਂ ਕਿ ਥੋੜਾ ਟਾਈਮ ਵੇਟ ਕਰ ਲਈ ਜਾਵੇ, ਰੈਸਟ ਕਰ ਲਈਏ ਥੋੜਾ ਜਿਹਾ?
ਵੀਰ ਜੀ, ਰੈਸਟ ਤਾਂ ਜ਼ਰੂਰੀ ਆ ਤੇ ਪਰ ਗੁਰੂ ਸਾਹਿਬ ਦਾ ਹੁਕਮ ਵੀ ਆ, ਦਸਾਂ ਨੌਂ ਦੀ ਕਿਰਤ ਜ਼ਰੂਰੀ ਆ, ਕਿਉਂਕਿ ਜੇ ਆਪਾਂ ਨਹੀਂ ਕਿਰਤ ਕਰਦੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਜਾਣਾ ਵਾ। ਕਿਉਂਕਿ ਮੇਰਾ ਜਿਹੜਾ ਘਰ ਆ ਉਹ ਵੀ ਲੋਨ ਦੇ ਉੱਤੇ ਆ, ਉਹਦੀ ਵੀ ਕਿਸ਼ਤ ਦੇਣੀ ਹੁੰਦੀ ਹੈ, ਜੇ ਪਰਸਨਲ ਲੋਨ ਚੱਲਦਾ ਵਾ ਉਹਦੀ ਵੀ ਕਿਸ਼ਤ ਦੇਣੀ ਹੁੰਦੀ ਹੈ, ਫਿਰ ਔਖਾ ਬੜਾ ਹੋ ਜਾਂਦਾ ਵਾ। ਇੱਕ ਵਾਰੀ ਸਾਲ ਦੀ ਹੋਣ ਵਾਲੀ ਭੁਝੰਗਣ ਆ ਤੇ ਵੱਡੇ ਭਰਾ ਦੇ ਵੀ ਦੋ ਬੇਟੇ ਆ, ਮਾਤਾ ਜੀ ਨੇ, ਛੋਟਾ ਭਰਾ ਵੀ ਆ, ਫਿਰ ਘਰ ਦਾ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਇਸ ਕਰਕੇ ਕਿਰਤ ਚਾਲੂ ਕੀਤੀ। ਸਰਦਾਈ ਦੀ ਕਿਰਤ ਨਾਲ ਨਹੀਂ ਸਰਦਾ ਸੀ ਮੇਰਾ, ਤੇ ਪਹਿਲਾਂ ਵੀ ਮੈਂ ਸ਼ਸਤਰ ਸੇਲ ਕਰਦਾ ਹੁੰਦਾ ਸੀ, ਤੇ ਹੁਣ ਦੁਬਾਰਾ ਫੇਰ ਸੋਚਿਆ ਮੈਂ ਚਲੋ ਘਰ ਦਾ ਗੁਜ਼ਾਰੇ ਵਾਸਤੇ ਸ਼ਸਤਰ ਵੀ ਨਾਲ ਆਪਾਂ ਸੇਲ ਕਰ ਸਕੀਏ, ਜਿਹੜੇ ਚਾਰ ਪੈਸੇ ਆਪਾਂ ਨੂੰ ਬਚ ਸਕਣ।